ਦੂਰ ਨਾ ਜਾਇਆ ਕਰ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ। ਆ ਮੈਂ ਹੀ ਆਇਆ, ਮੈਂ ਆਈ ਆਪਣੇ ਪੇਕੇ ਤੇ ਨਿਆਣੇ ਆਏ ਆਪਣੇ ਨਾਨਕੇ ਤੇ ਮੇਰੇ ਹਸਬੈਂਡ ਆਏ ਆਪਣੇ ਸਹੁਰੇ, ਤੇ ਤੁਹਾਨੂੰ ਅਸੀਂ ਵਿਖਾਉਣ ਲੱਗੇ ਹਾਂ ਆਪਣੇ ਫਰੂਟ। ਆ ਵੇਖੋ ਜਾਮਨੂ ਦਾ ਟਰੀ ਆ ਤੇ ਵੇਖੋ ਨਾ ਫਰੂਟ ਕਿੰਨਾ ਪਿਆ ਵਾ। ਇਹ ਬਾਅਦ ਚ ਮੈਂ ਤੁਹਾਨੂੰ ਆਪ ਖੁਦ ਸਾਰਾ ਵਿਖਾਉਣੀ ਆ, ਮਤਲਬ ਪਤਾ ਤੇ ਲੱਗਣ ਡਿਆ ਹੋਣਾ ਵਾ। ਤੇ ਇੱਧਰ ਆ ਵੇਖੋ ਗ੍ਰੇਪ, ਅੰਗੂਰਾਂ ਦੀ ਵੇਲ ਆ ਤੇ ਆ ਵੇਖੋ ਅੰਗੂਰ ਲੱਗੇ ਗੁੱਛੇ। ਆਹ ਆ ਦੇਸੀ ਅੰਗੂਰ, ਜਿਹੜੇ ਦੇਸੀ ਹੁੰਦੇ ਆ ਨਾ ਅੰਗੂਰ, ਇਹਦੇ ਦੂਜੀ ਸਾਈਡ ਤੇ ਵੀ ਬਹੁਤ ਜ਼ਿਆਦਾ ਗੁੱਛੇ ਆ। ਆ ਨਿੱਕੇ ਨਿੱਕੇ ਆ। ਮੈਨੂੰ ਇੱਧਰ ਆ, ਇਹ ਬੰਨੇ ਆ।
ਆ ਦੇਖੋ।
ਆ ਵੇਖ ਵੀ ਹਾਂ, ਇਹ ਲੈ ਮੈਨੂੰ ਵਿਖਾ।
ਕੋਵੇ ਲੱਗਾ ਥੱਲੇ ਕੋਵੇ।
ਆ ਵੇਖੋ ਗੁੱਛੇ ਇੱਧਰ, ਇੱਧਰ ਵੇਖੋ ਤੇ ਇੱਧਰ ਆਓ। ਆ ਵੇਖੋ ਗੁੱਛੇ, ਬਹੁਤ ਜ਼ਿਆਦਾ ਗ੍ਰੇਪਸ ਲੱਗੇ ਆ, ਦੇਸੀ ਅੰਗੂਰਾਂ ਦੀ ਵੇਲ ਆ। ਆਹ ਥੱਲੇ ਵੀ ਨਾ ਮੀਂਹ ਹਨੇਰੀਆਂ ਜਿਹੀਆਂ ਵਾ ਤੇ ਉਹਨਾਂ ਦਾ ਕਰਕੇ। ਆ ਮੈਨੂੰ ਇੱਧਰ ਵਿਖਾ। ਆ ਵੇਖੋ ਗ੍ਰੇਪਸ, ਆ ਵੇਖੋ ਇਹਨਾਂ ਨੂੰ, ਆ ਵੇਖੋ ਬਹੁਤ ਜ਼ਿਆਦਾ, ਜਿੰਨਾ ਹੀ ਕਹਿ ਲਈਏ ਨਾ ਓਨਾ ਹੀ ਥੋੜਾ। ਇੱਧਰ ਵੇਖੋ ਗ੍ਰੇਪਸ ਕਿੰਨੇ ਪਿਆਰੇ ਆ ਤੇ ਇਹਨਾਂ ਨੂੰ ਕੋਈ ਦਵਾਈ ਬੂਟੀ ਨਹੀਂ ਕਿ ਇਦਾਂ ਹੀ ਖਾਦ ਹੋਰ ਹੈਗਾ ਵਾ। ਹਾਂ,
ਆ ਗੋ ਆ ਕੈਂਡੀ ਦੇ।
ਆ ਵੇਖੋ ਇਹ ਸਿਰਫ ਦੇਸੀ ਖਾਦ ਤੇ ਹੀ ਆ, ਮਤਲਬ ਜਿਹੜੇ ਪੱਤੇ ਪੱਤਿਆਂ ਦੀ ਖਾਦ ਡਿੱਗਦੀ ਜਾਂਦੀ ਆ। ਉਹ ਵੀ ਵਿਖਾ ਦੇ। ਆ ਵਾ ਮਨਜੋਤ ਗੁੜੀਆ ਸਾਡੀ, ਤੁਹਾਨੂੰ ਵਿਖਾਉਣ ਡਈ ਆ ਅੰਗੂਰ। ਆ ਵੇਖੋ ਮਨਜੋਤ ਦੀ ਵੀ ਬਣਾ ਵੀਡੀਓ ਨਾਲ।
ਮੰਜੋਤੂ ਜੋਤੂ ਜੋਤੂ ਦੇ।
ਤੇ ਲੈ ਮੈਂ ਵਿਖਾਵਾਂ ਸਾਰਿਆਂ ਨੂੰ। ਆ ਵੇਖੋ ਐਮੂ ਤੇ ਮਨਜੋਤ,
ਹੈਲੋ, ਸਾਡਾ ਬਗੀਚਾ ਕਿੱਦਾਂ ਦਾ ਲੱਗਾ?
ਸੀਰਤ, ਨਿਮਰਤ, ਏਕਮ ਤੇ ਉਹ ਜੋਤੂ ਡਿਆ ਪੀਂਘ ਝੂਟਣ ਬਰਾਂਡੇ 'ਚ। ਤੇ ਤੁਸੀਂ ਅੰਗੂਰ ਵੇਖ ਸਕਦੇ ਆ। ਵੇਖੋ ਇਹ ਅਮਰੂਦਾਂ ਦਾ ਬੂਟਾ ਵਾ ਤੇ ਇਹਨੂੰ ਵੀ ਬਹੁਤ ਜ਼ਿਆਦਾ ਫਲ ਪਿਆ ਵਾ। ਤੁਸੀਂ ਵੇਖ ਸਕਦੇ ਇਹਨੂੰ ਕਿੰਨਾ ਜ਼ਿਆਦਾ ਫਲ ਆ, ਹਨਾ। ਤੇ ਆਹ ਗ੍ਰੇਪਸ ਪੁੱਤ ਜਿਹੜੇ ਥੱਲੇ ਡਿੱਗੇ ਨਾ, ਇਹਨੂੰ ਖਰਾਬ ਨਾ ਕਰਿਓ। ਗ੍ਰੇਪਸ ਤੇ ਜਿਹੜੇ ਨਾ ਬਹੁਤ ਜ਼ਿਆਦਾ ਲੱਗੇ ਆ। ਆਹ ਵੇਖੋ ਕਿੰਨੇ ਸੋਹਣੇ ਆ। ਲੈ ਮਨਜੋਤ ਵਿਖਾ ਕਿੱਥੇ ਆ ਗ੍ਰੇਪਸ। ਆਹ ਵੇਖੋ, ਇਹ ਤੋੜਨੇ ਨਹੀਂ ਹੈ ਚੰਗਾ, ਇਹ ਜਦੋਂ ਪੱਕ ਗਏ ਨਾ ਫੇਰ ਖਾਇਓ ਸਾਰੇ ਜਾਣੇ। ਓ ਵੇਖ ਕਿੰਨੇ ਓ। ਹਾਂ, ਇਹ ਖਰਾਬ ਨਹੀਂ ਕਰਨੇ ਬੇਟਾ, ਠੀਕ ਹੈ ਨਾ। ਇਹ ਜਦੋਂ ਪੱਕ ਗਏ ਫਿਰ ਮਿੱਠੇ ਮਿੱਠੇ ਖਾਇਆ ਕਰਿਓ ਤੁਸੀਂ। ਤੇ ਆ ਮੈਂ ਤੁਹਾਨੂੰ ਇਹਦੇ ਦੂਸਰੀ ਸਾਈਡ ਵੀ ਵਿਖਾਉਣੀ ਆ। ਉੱਥੇ ਬੈਠੇ ਡੈਡੀ ਹੋਣੀ, ਸਾਰੇ ਜਾਣੇ ਚਾਹ ਪਾਣੀ ਲੱਗੇ ਆ ਪੀਣ। ਤੇ ਘਰ ਦਾ ਵਿਹੜਾ ਸਾਡਾ ਬਹੁਤ ਜ਼ਿਆਦਾ ਖੁੱਲ੍ਹਾ ਵਾ, ਦੋ ਕਨਾਲ ਥਾਂ ਵਾ ਘਰ ਦੀ ਜਗ੍ਹਾ ਜਿਹੜੀ ਆ ਟੋਟਲ। ਤੇ ਚਲੋ ਬਾਕੀ ਇਹਦੇ ਵੈਸੇ ਮਾਡਰਨ ਟਾਈਪ ਸਾਡਾ ਘਰ ਬਣਨ ਵਾਲਾ ਵਾ, ਉਹ ਹੌਲੀ ਹੌਲੀ ਇਹਨਾਂ ਨੇ ਬਣਾ ਲੈਣਾ ਵਾ। ਇੱਧਰ ਵੇਖੋ ਗ੍ਰੇਪਸ ਇੱਥੋਂ ਸ਼ੁਰੂ ਹੋ ਜਾਂਦੇ, ਬਹੁਤ ਜ਼ਿਆਦਾ ਬਹੁਤ ਹੀ ਵਧੀਆ ਇਹ ਫਰੂਟ ਹੁੰਦਾ ਵਾ। ਬਸ ਇਹ ਵੀ ਨਿਆਣੇ ਪੱਕਣ ਨਹੀਂ ਦਿੰਦੇ ਸਾਡੇ, ਪਹਿਲਾਂ ਕੱਚੇ ਪੱਕਾ ਹੀ ਖਾਣਾ ਸ਼ੁਰੂ ਕਰ ਦਿੰਦੇ ਆ। ਆਹ ਵੇਖੋ ਜਿੱਦਾਂ ਮੋਤੀ ਪਰੋਏ ਹੁੰਦੇ ਆ ਨਾ, ਇੱਦਾਂ ਫਰੂਟ ਪਿਆ ਵਾ ਇਹਨੂੰ, ਬਹੁਤ ਹੀ ਸੋਹਣੇ। ਇੱਦਾਂ ਹੀ ਬੱਚੇ ਖਾਈ ਜਾਂਦੇ ਕੱਚਾ ਹੀ। ਅਸੀਂ ਸਗੋਂ ਇਹਨਾਂ ਨੂੰ ਵਰਜਦੇ ਹਾਂ ਵੀ ਰਹਿਣ ਦਿਓ, ਇਹਨੂੰ ਪੱਕ ਲੈਣ ਦਿਓ ਫਰੂਟ ਨੂੰ ਤੁਸੀਂ ਅਤੇ ਫੇਰ ਖਾਇਓ। ਆ ਹੈ ਨਾ, ਕਿੰਨਾ ਲੱਗਾ ਨਾ ਫਰੂਟ। ਆਏ ਆਏ ਆਏ, ਕਿੱਥੇ ਆ? ਆਏ ਆਏ, ਹੈ ਨਾ, ਵੇਖ ਕਿੰਨੇ ਗ੍ਰੇਪ ਲੱਗੇ। ਉਹ ਇੱਕ ਉਹ ਲੱਗਾ, ਆਹ ਲੱਗਾ ਨਾ, ਹੂੰ, ਇੱਕ ਆਹ ਹੀ ਲੱਗੇ ਆ, ਆਹ ਹੀ ਲੱਗੇ ਆ। ਇਹ ਤੋੜਨੇ ਨਹੀਂ ਪੁੱਤ, ਚੰਗਾ ਪੁੱਤ? ਜਦੋਂ ਇਹ ਪੱਕ ਗਏ ਨਾ, ਫਿਰ ਮਿੱਠੇ ਹੋ ਜਾਣੇ ਆ, ਫੇਰ ਖਾਇਓ ਤੁਸੀਂ। ਆਹ ਵੇਖੋ, ਬਹੁਤ ਸੋਹਣਾ ਫਰੂਟ ਲੱਗਾ ਵਾ। ਤੇ ਆਹ ਇਹਨਾਂ ਦਾ ਚਲੋ ਨਿੰਬੂ ਦਾ ਪਲਾਂਟ। ਆ ਜਾ ਮਨਜੋਤ, ਆਪਾਂ ਹਵੇਲੀ ਚੋਂ ਵੀ ਹੋ ਕੇ ਆਉਂਦੇ ਹਾਂ, ਹਨਾ? ਹਵੇਲੀ ਦੀ ਵੀ ਆਪਾਂ ਵੀਡੀਓ ਬਣਾ ਕੇ ਲਿਆਉਂਦੇ ਦੋਵੇਂ ਜਾਣੇ। ਆ ਜਾ, ਥੋੜ੍ਹੇ ਦਾਦੂ ਹੋਣਾਂ ਦੀ ਵੀਡੀਓ ਬਣਾ ਕੇ ਲੈ ਜਾਈਏ ਆਪਾਂ। ਮੰਨੂ, ਉਹ ਫੇਰ ਚੱਲਿਆ ਜੇ ਬਾਹਰ। ਜਗਦੇਵ ਇੱਥੇ ਬੈਠੇ ਡੈਡੀ ਹੋਣੀ, ਡੈਡੀ ਦੇ ਦਵਾਈ ਖਾਣ, ਮੰਮੀ ਦੇ ਆ ਸਬਜ਼ੀ ਦਾ ਤੜਕਾ ਤਿਆਰ ਕਰਨ, ਤੇ ਇਹ ਡੇ ਆ ਮੇਰੇ ਬ੍ਰਦਰ ਨਾਲ ਗੱਲ ਕਰਨ, ਫੋਨ ਆਉਣ ਡਿਆ ਸੀ। ਮੰਨੂ, ਤੂੰ ਇੱਧਰ ਆ, ਅੰਦਰ ਖੜ ਇਹਨੂੰ। ਇਹ ਨਾਨਕੇ ਆਣ ਕੇ ਨਾ ਥੋੜ੍ਹਾ ਵਿਗੜ ਜਾਂਦਾ ਵਾ। ਤੇ ਇੱਥੇ ਆ ਗਲੀ, ਸਾਨੂੰ ਵੀ ਬਾਹਰ ਨਾ ਸਾਈਕਲ ਚਲਾਵੇ ਕਿਉਂਕਿ ਗਲੀ ਵਗਦੀ ਬੜੀ ਆ। ਅੰਦਰ ਕਰ ਸਾਈਕਲ, ਅੰਦਰ ਕਰ, ਚੱਲ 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 ਚੱਲ।
ਮੈਂ ਟਰੈਕਟਰ ਵਾਂਗੂ ਅੰਦਰੋਂ ਮੈਂ ਘੁਮਾ ਕੇ ਆਇਆ।
ਨਾ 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 ਨਾ, ਚੱਲ ਬਾਹਰ ਨਹੀਂ ਨਿਕਲਣਾ ਭਾਈ, ਮੈਨੂੰ ਡਰ ਲੱਗਦਾ ਵਾ। ਆਵੇ ਕਿੱਦਾਂ ਤੇਜ਼ ਰਫਤਾਰ ਤੇ ਟਰੈਕਟਰ ਆਉਂਦੇ ਆ। ਅੰਦਰ ਕਰ। ਹੁਣ ਫਿਰ ਮੈਂ ਮਾਰੂੰਗੀ ਕੰਨਾਂ ਤੇ ਰੱਖ ਕੇ। ਆ ਬਾਹਰ ਸਾਈਕਲ ਖੜਦਾ ਜੇ। ਆ ਤੇ ਆਓ ਤੁਹਾਨੂੰ ਹਵੇਲੀ ਵਿਖਾ ਕੇ ਲਿਆਉਂਦੇ ਆ। ਮੰਨੂ, ਆਹ ਵੇਖੋ ਕਿੰਨਾ ਫਰੂਟ ਲੱਗਾ ਜਾਮਨੂ ਆ। ਇਹ ਜਾਮਨੂ ਦਾ ਰੁੱਖ ਆ ਤੇ ਸੁੱਖ ਨਾਲ ਭਰਿਆ ਪਿਆ ਫਰੂਟ ਨਾਲ। ਇਹ ਆ ਵੀ ਮੀਂਹ ਹਨੇਰੀਆਂ ਦੀਆਂ ਨਾਲ ਡਿੱਗ ਜਾਂਦਾ ਫਰੂਟ, ਵੈਸੇ ਬਹੁਤ ਜ਼ਿਆਦਾ ਹੀ ਫਲ ਪਿਆ ਵਾ। ਮਨਜੋਤ, ਆ ਜਾ, ਆਪਾਂ ਹਵੇਲੀ 'ਚ ਚੱਲੀਏ, ਆ ਜਾ ਵੀਡੀਓ ਬਣਾ ਕੇ। ਆਹ ਵੇਖੋ, ਸਾਰੇ ਹੀ ਜੀਵ ਜੰਤੂ ਸਭ ਇਕੱਠੇ ਆ ਰਹੇ।
ਆ ਜਾਈਓ, ਆ ਜਾਓ, ਆ ਜਾਓ, ਸਾਡਾ ਬਾਹਰਲਾ ਬਗੀਚਾ ਵੇਖਣ ਚੱਲੀਏ। ਅਸੀਂ ਵੇਖਦੇ ਬੜੇ ਬੜੇ ਗੀਤ ਤੁਹਾਨੂੰ ਦਈਏ ਝੂਟੇ।
ਨਹੀਂ, ਮੈਂ ਨਹੀਂ ਕੁਆਂਟਲ ਦੀ ਮੰਮਾ ਵਾ ਤੇ ਤੁਹਾਡਾ ਰੱਸਾ ਟੁੱਟ ਜਾਣਾ ਨਾਲ ਹੀ।
ਇੱਧਰ ਨੂੰ ਇੱਧਰ ਗੋਲ ਘੁੰਮ।
ਆਓ ਇੱਧਰ ਆ ਜਾ ਮੰਨੂ, ਮੈਂ ਉਧਰੋਂ ਲਿਆਂਦਾ ਤੇ ਇੱਧਰ ਆ ਗਿਆ ਤੂੰ। ਆ ਵੇਖੋ ਰੁੱਖ ਕਿੰਨੇ ਸੋਹਣੇ। ਤੇ ਅਸੀਂ ਰੁੱਖ ਲਾਉਣ ਤੇ ਬਹੁਤ ਤਵੱਜੋ ਦਿੰਦੇ ਆ। ਰੁੱਖ ਆ ਤੇ ਸਾਰਾ ਕੁਝ, ਨਹੀਂ ਤੇ ਕੁਝ ਵੀ ਨਹੀਂ ਆ। ਆਹ ਵੇਖੋ, ਆਹ ਕੜੀ ਪੱਤਾ, ਡੈਡੀ ਉਹਨਾਂ ਦਾ ਕੜੀ ਪੱਤੇ ਦਾ ਟਰੀ ਜਦ ਵੀ ਕਿੰਨਾ ਸੋਹਣਾ, ਕਿੰਨਾ ਵੱਡਾ ਹੋਇਆ ਈ। ਆਹ ਵੇ ਕਿੰਨੇ ਬੀਜ ਵੀ ਆ ਪਏ।
ਉਹ ਸੱਚ ਭੂਈ ਜੀ, ਇੱਥੇ ਇੱਕ ਝੂਟਾ ਹੋਰ ਹੈਗਾ ਆ,
ਆਹ ਵੇਖੋ ਕਿੰਨਾ ਪਿਆਰਾ ਹੋਇਆ ਨਾ ਟਰੀ ਕੜੀ ਪੱਤੇ ਦਾ, ਬਹੁਤ ਸੋਹਣਾ ਪੌਦਾ ਬਣਿਆ ਵਾ।
ਭੂਈ ਦਾ ਇੱਕ ਝੂਟਾ ਵਿਖਾਇਆ ਨੀ।
ਆਹ ਟੁੱਟ ਨਾ ਜਾਵੇ ਟਾਹਣੀ। ਆਹ ਵਾ ਪਿਲਕਣ, ਇਹਨੂੰ ਮੈਨੂੰ ਇਹ ਨਹੀਂ ਪਤਾ ਵੀ ਹਿੰਦੀ ਇੰਗਲਿਸ਼ 'ਚ ਕੀ ਕਹਿੰਦੇ ਆ। ਪਿਲਕਣ ਦਾ ਬੂਟਾ ਵਾ, ਇਹਦੀ ਬਹੁਤ ਜ਼ਿਆਦਾ ਛਾਂ ਹੁੰਦੀ ਆ ਤੇ ਬਹੁਤ ਵਧੀਆ ਪੱਤਾ ਹੁੰਦਾ।
ਤੇ ਪੱਤਾ ਵੀ ਬੜਾ ਖਿਲਾਰਦਾ ਨੂੰ।
ਆਹ ਵੇਖੋ ਪਿਆਜ਼ ਆ ਇਹਨਾਂ ਦੇ, ਪਿਆਜ਼ ਵੀ ਸੁੱਖ ਨਾਲ ਕਾਫੀ ਹੋਏ ਆ। ਹੁਣ ਇਹ ਆ ਵੀ ਇਹ ਮੈਨੂੰ ਇੱਥੇ ਖਰਾਬੀ ਨਾ ਕਰਿਓ ਕੋਈ। ਤੇ ਆਹ ਵਾ ਵੇਲਾਂ ਵੂਲਾਂ ਕੱਦੂਆਂ ਕੁੱਦੂਆਂ ਦੀਆਂ ਕੋਈ ਹੋਣੀਆਂ ਵਾ। ਤੇ ਆਹ ਵਾ ਮਿਰਚਾਂ ਦੇ ਬੂਟੇ। ਜੋਤੂ ਇੱਧਰ ਆ ਪੁੱਤ। ਸਤਿ ਸ਼੍ਰੀ ਅਕਾਲ ਚਾਚਾ ਜੀ। ਹਾਂਜੀ ਹਾਂਜੀ, ਕੀ ਹਾਲ ਜੀ? ਚਲੋ ਠੀਕ ਹੀ ਚਾਹੀਦਾ ਵਾ। ਹਾਂਜੀ ਹਾਂਜੀ, ਵਧੀਆ ਸਭ। ਹਾਂਜੀ, ਹੋਰ ਪਰਿਵਾਰ ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ। ਆਹੋ, ਨਿੰਬੂ ਇਹ ਖਰਾਬ ਕਰ ਕਰ ਸੁੱਟ ਦਿੰਦੇ ਨਿਆਣੇ। ਮੰਨੂ ਇੱਧਰ ਆ ਜਾ ਪੁੱਤ, ਨਿੰਬੂ ਤੇ ਮਹਿੰਗੇ ਹੀ ਬੜੇ ਆ। ਆਹ ਵੇਖੋ ਕਿੰਨੇ ਸੋਹਣੇ ਨਿੰਬੂ ਡਿੱਗੇ ਆ, ਜਿਹੜੇ ਕਿ ਮੈਂ ਲੈ ਕੇ ਜਾਊਂਗੀ। ਆਹ ਵੇਖੋ ਜੈਲੋ ਪਲਾਂਟ ਜ਼ਰੂਰ ਲਗਾਇਆ ਕਰੋ ਵੀ ਇੱਧਰ ਵੇਖੋ ਨਿੰਬੂ ਲੱਗੇ। ਮੰਨੂ ਦੇ ਭੈਣ ਨੂੰ ਵੀ ਊਟਾ ਲੈ ਕੇ ਆਵੇ। ਸੁੱਖ ਨਾਲ ਨਾ ਭਰਿਆ ਪਿਆ ਵਾ ਬੂਟਾ ਨਿੰਬੂਆਂ ਦਾ, ਬਹੁਤ ਹੀ ਸੋਹਣੇ ਨਿੰਬੂ। ਆਹ ਵੇਖੋ ਮੈਂ ਆਹ ਥੱਲਿਓਂ ਇਕੱਠੇ ਕੀਤੇ, ਡਿੱਗੇ ਸੀ ਪੱਕੇ, ਤੇ ਇੱਕ ਦੋ ਬੂਟੇ ਮੈਂ ਤੋੜ ਲੈਣੇ ਨਿੰਬੂ ਹੋਰ ਇੱਥੋਂ। ਜੋ ਤੂੰ ਪਤਾ ਗਾੜੀ ਨਾ ਅਜੇ ਕਿਸੇ ਚੀਜ਼ ਦੇ। ਆਹ ਵੇਖੋ ਜਿਵੇਂ ਆਹ ਵੀ ਨਿੰਬੂ ਡਿੱਗਾ ਪਿਆ, ਕਿੰਨਾ ਪੱਕਾ ਨਿੰਬੂ। ਤੇ ਆਹ ਥੋੜਾ ਕੱਚਾ, ਇਹਨੂੰ ਰਹਿਣ ਦਿੰਨੇ ਆਪਾਂ। ਇੱਕ ਨਾ ਮੰਨੂ ਦੇ ਭੈਣ ਨੂੰ ਸਾਈਕਲ।
ਦੋ ਮਿੰਟ, ਮੈਂ ਬਸ ਜੀ ਸਹੀ ਕਰਦਾ। ਮੈਂ ਕੁਛ ਨਹੀਂ ਬਣਾਉਣਾ।
ਆਹ ਵੇਖੋ ਆਹ ਕਿੰਨਾ ਸੋਹਣਾ ਜੈਲੋ ਨਿੰਬੂ ਲੱਗਾ ਜਿਵੇਂ ਹੱਥ ਬੜਾ ਮੁਸ਼ਕਿਲ ਪਹੁੰਚਿਆ ਜੀ, ਕਿੰਨਾ ਪਿਆਰਾ ਨਾ। ਤੇ ਵਿੱਚ ਆ ਗਈਆਂ ਬੱਕਰੀਆਂ, ਇਹਨੇ ਬੱਕਰੀਆਂ ਸਾਡੀ ਕਰ ਜਾਂਦੀਆਂ ਸਬਜ਼ੀ ਖਰਾਬ। ਤੇ ਆਹ ਵਾ ਮਿਰਚਾਂ ਦੇ ਬੂਟੇ। ਮਿਰਚ ਮੈਨੂੰ ਲੱਗਦਾ ਫਲ ਤੇ ਲੱਗਾ ਸੀ ਪਰ ਜਾਂ ਤੇ ਝੜ ਗਿਆ, ਰਾਤੀ ਵੀ ਮੀਂਹ ਹਨੇਰੀ ਕਾਫੀ ਆਇਆ ਤੇ ਉਹਦਾ ਕਰਕੇ ਲੱਗਦਾ ਕਿ ਫਲ ਜਿਵੇਂ ਨਾ ਝੜ ਗਿਆ ਹੁੰਦਾ ਵਾ। ਤੇ ਇੱਥੇ ਵੀ ਆਹ ਅਮਰੂਦਾਂ ਦਾ ਬੂਟਾ ਵਾ, ਇਹਨੂੰ ਫਲ ਨਹੀਂ ਲੱਗਾ। ਮੈਨੂੰ ਆਹ ਪੁੱਛ ਕੇ ਆਈ, ਆਹ ਜਿਹੜੇ ਚਿੱਟੇ ਜਿਹੇ ਪੱਤਿਆਂ ਵਾਲਾ ਬੂਟਾ ਇਹ ਕਾਹਦਾ ਵਾ ਭਲਾ, ਮੈਨੂੰ ਇਹਦਾ ਪਤਾ ਨਹੀਂ ਆ। ਤੇ ਇੱਧਰ ਲਗਾਈਆਂ ਭਿੰਡੀਆਂ, ਦੇਖੋ ਭਿੰਡੀਆਂ ਵੀ ਬੂਟੇ ਹੋ ਗਏ ਆ ਗਰੋ, ਫਲ ਵੀ ਲੱਗਾ ਇਹਨੂੰ ਕਾਫੀ। ਹਜੇ ਆ ਕਿ ਹੌਲੀ ਹੌਲੀ ਫਿਰ ਵੱਡੇ ਹੋਣਗੀਆਂ ਨਾ, ਜਦੋਂ ਲੱਗਣੀਆਂ ਸਟਾਰਟ ਹੋ ਜਾਣ ਫਿਰ ਇੱਕਦਮ ਹੀ ਕਾਫੀ ਜਿਹੜਾ ਵਾ ਫਲ ਪੱਕ ਜਾਂਦਾ ਨਾਲ ਹੀ। ਤੇ ਆਹ ਬੈਂਗਣਾਂ ਦੇ ਬੂਟੇ, ਇੱਧਰ ਫਿਰ ਪਿਆਜ਼ ਹੀ ਪਿਆਜ਼ ਆ ਸਾਰੇ ਕਿਤੇ, ਆਹ ਨਾਲ ਨਾਲ ਬੈਂਗਣਾਂ ਦੇ ਬੂਟੇ ਵਿੱਚ ਲਾਏ ਆ ਕਿਆਰੀਆਂ ਦੇ ਉੱਪਰ। ਆਹ ਸਾਰੇ ਪਿਆਜ਼ ਆ। ਆਹ ਦੇਖੋ ਤੁਸੀਂ ਪਿਆਜ਼ ਜਿਹੜਾ ਮੈਂ ਤੁਹਾਨੂੰ ਇੱਕ ਪਿਆਜ਼ ਪੁੱਟ ਕੇ ਤੇ ਸਾਈਜ਼ ਵੀ ਬਹੁਤ ਹੀ ਆ, ਇੱਕ ਦੋ ਪੁੱਟ ਦਿੰਦੀ ਤਾਂ ਕਿ ਪਤਾ ਲੱਗ ਜੇ। ਆਹ ਵੇਖੋ ਸਾਰੇ ਪਿਆਜ਼ ਹੀ ਬਹੁਤ ਵਧੀਆ ਹੋਏ ਆ, ਮਾੜਾ ਨਹੀਂ ਆ। ਇੱਧਰ ਦੇਖੋ, ਇਹ ਆ ਵੇਖੋ ਤਿੰਨ ਚਾਰ ਪਿਆਜ਼ ਹਰੇ। ਤੇ ਆਹ ਵਾ ਕਰੇਲਿਆਂ ਦੀਆਂ ਵੱਲਾਂ, ਆਪਾਂ ਨਾਲ ਨਾਲ ਵਿੱਚ ਤੁਹਾਨੂੰ ਦੇਖਦੀ। ਤੇ ਆਹ ਵਾ ਲਾਈ ਕੱਦੂਆਂ ਦੀ ਵੱਲ, ਇਹਨਾਂ ਵੀ ਫੁੱਲ ਪਏ, ਚਲੋ ਹੁਣ ਫਲ ਲੱਗੂਗਾ ਫਿਰ। ਆਹ ਦੇਖੋ, ਇੱਥੋਂ ਤਾਈਂ ਸਾਡਾ ਹਵੇਲੀ ਦਾ ਥਾਂ ਵਾ, ਦੋ ਕਨਾਲ ਘਰ ਦੀ ਜਗ੍ਹਾ ਵਾ। ਤੇ ਮੇਰੇ ਹਿਸਾਬ ਨਾਲ ਇਹ ਵੀਹ ਕੁ ਮਰਲੇ ਜਗ੍ਹਾ ਜਿਹੜੀ ਆ ਉਹ ਹਵੇਲੀ ਦੀ ਹੈਗੀ ਆ ਸ਼ਾਇਦ, ਇਹਦੇ ਲਾਗੇ ਬੰਨੇ ਆ, ਹੋ ਸਕਦਾ ਇੱਕ ਦੋ ਮਰਲੇ ਘੱਟ ਜਾਂ ਵੱਧ ਹੋਵੇ। ਤਾਂ ਵੇਖੋ ਪਿਆਜ਼ ਤੁਸੀਂ ਵੇਖੋ ਕਿੰਨੇ ਮੋਟੇ ਮੋਟੇ ਆ। ਦੇਖੋ ਸਾਰੇ ਹੀ ਬਹੁਤ ਸੋਹਣੀ ਫਸਲ ਹੋਈ ਆ ਪਿਆਜ਼ ਦੀ। ਤੇ ਆ ਦੇਖੋ ਚਾਰ ਚੁਫੇਰੇ ਕਿੰਨਾ ਖੁੱਲ੍ਹਾ ਡੁੱਲਾ ਏਰੀਆ ਵਾ। ਵੇਖੋ ਰੁੱਖ, ਆਹ ਸਕੂਲ ਆ ਨਾਲ, ਆਹ ਜਿਹੜੀ ਕੰਧ ਆ ਇਹ ਸਰਕਾਰੀ ਸਕੂਲ ਆ, ਇਹ ਇਕੱਲਾ ਲੜਕੀਆਂ ਦਾ ਪਲੱਸ ਟੂ ਤੱਕ। ਤੇ ਇੱਥੇ ਮੇਰੇ ਬ੍ਰਦਰ ਹੋਣੀ ਪੜ੍ਹੇ ਆ। ਸਾਡਾ ਸਕੂਲ ਕੁੜੀਆਂ ਦਾ ਪਰਲੀ ਸਾਈਡ ਪਿੰਡ ਦੇ ਦੂਸਰੀ ਸਾਈਡ ਵਿਚਕਾਰ ਪੈਂਦਾ ਸੀ, ਉਹ ਕਾਫੀ ਦੂਰ ਪੈ ਜਾਂਦਾ ਵਾ। ਤੇ ਸਗੋਂ ਇਹਨਾਂ ਦਾ ਸਕੂਲ ਜਿਹੜਾ ਵਾ ਇਹ ਨਾਲ ਹੀ ਆ। ਇਹ ਤੇ ਅੱਧੀ ਛੁੱਟੀ ਵੇਲੇ ਕੰਧ ਟੱਪ ਕੇ ਰੋਟੀ ਖਾ ਜਾਂਦੇ ਹੁੰਦੇ ਸੀ। ਆਹ ਵੇਖੋ, ਮੇਰਾ ਜੀ ਕਰਦਾ ਮੈਂ ਪਿਆਜ਼ ਹੀ ਪੁੱਟੀ ਜਾਵਾਂ, ਇੰਨੇ ਸੋਹਣੇ ਮੈਨੂੰ ਲੱਗਣ ਡੇ ਮੋਟੇ ਮੋਟੇ। ਤੇ ਇਹ ਪਿਆਜ਼ ਲੈ ਜਾਂਦੇ ਆਪਾਂ ਘਰ, ਹੁਣ ਸਬਜ਼ੀ ਸੁਬਜ਼ੀ 'ਚ ਪਾ ਲੈਣਗੇ ਮੰਮੀ ਹੋਣੀ, ਕਿਉਂਕਿ ਤੁਹਾਨੂੰ ਵਿਖਾਉਣ ਲਈ ਆਪਾਂ ਪੁੱਟੇ ਸੀ ਪਿਆਜ਼। ਤੇ ਨਿੰਬੂ ਤੇ ਮੈਂ ਘਰ ਲੈ ਜਾਣੇ ਆਪਣੇ ਵਾਸਤੇ ਨਿੰਬੂ। ਇਹ ਸਵੇਰੇ ਸਵੇਰੇ ਲੈਮਨ ਪਾਣੀ ਜਿਹੜਾ ਨਾ, ਲੈਮਨ ਵਾਟਰ, ਉਹ ਵਧੀਆ ਵਾ। ਮਿੰਟ, ਕਿੰਨੀ ਵਧੀਆ। ਸੋ ਕਿੱਦਾਂ ਦੀ ਲੱਗੀ ਆ ਤੁਹਾਨੂੰ ਮੇਰੇ ਪੇਕਿਆਂ ਦਾ ਘਰ ਬਾਰ ਤੇ ਹਵੇਲੀ ਫਸਲਵਾੜੀ? ਸੋ ਜੀ ਇਹ ਸੀ ਸਾਡੇ ਮੰਮੀ ਉਹਨਾਂ ਦਾ ਘਰ। ਤੁਸੀਂ ਦੇਖ ਸਕਦੇ ਜੇ ਸਾਰੀ ਜੋ ਵੀ ਇੱਥੋਂ ਦੀ ਫਸਲਵਾੜੀ ਆ, ਤੁਹਾਨੂੰ ਆਪਾਂ ਵਿਖਾਈ ਹੈ। ਜਿੰਨੀ ਕੁ ਵੀ ਸਬਜ਼ੀ ਭਾਜੀ ਥੋੜ੍ਹੀ ਬਹੁਤ ਅਸੀਂ ਉਹ ਵੀ ਲਗਾਇਆ ਵਾ, ਹੈ ਨਾ। ਤੇ ਚਾਰ ਚੁਫੇਰਿਆਂ ਦਾ ਮਾਹੌਲ ਵੀ ਸਾਰਾ। ਤਾਂ ਵੇਖੋ ਆਉਂਦਿਆਂ ਸਾਰ ਗੱਡੀ ਅਸੀਂ ਇੱਥੇ ਹੀ ਹਵੇਲੀ 'ਚ ਲਗਾਤੀ ਸੀ, ਕਿਉਂਕਿ ਇੱਥੇ ਛਾਂ ਸੀ ਕਾਫੀ। ਤੇ ਅਸੀਂ ਆਖਿਆ ਵੀ ਚਲੋ ਇੱਥੇ ਠੀਕ ਰਹੂਗਾ ਕੰਮ, ਤੇ ਆਪਾਂ ਇੱਥੇ ਹੀ ਛਾਵੇਂ ਖਿਲਾਰ ਦਿੰਦੇ ਹਾਂ। ਤੇ ਆਹ ਵੇਖੋ ਚਾਰ ਚੁਫੇਰੇ ਉਹ ਪਾਥੀਆਂ ਸਾਡੀਆਂ, ਇਹ ਲਾਗੇ ਪਾਥੀਆਂ, ਕਿਉਂਕਿ ਮੰਮੀ ਹੋਣਾਂ ਤੇ ਹੁਣ ਮਾਲ ਡੰਗਰ ਨਹੀਂ ਰੱਖਿਆ, ਮਾਸੀ ਜੀ ਉਹਨਾਂ ਦਾ ਘਰ ਆ, ਉਹਨਾਂ ਮਾਲ ਡੰਗਰ ਰੱਖਿਆ। ਤੇ ਚਲੋ ਪਾਥੀਆਂ, ਕਿਉਂਕਿ ਪਿੰਡਾਂ ਥਾਵਾਂ ਦਾ ਇਹੀ ਸੁੱਖ ਹੈ ਵੀ ਬਾਲਣ ਦੀ ਕੋਈ ਟੈਨਸ਼ਨ ਨਹੀਂ ਆ। ਨਹੀਂ ਸਿਲੰਡਰ ਦੋ ਦਿਨ ਭਰਾਏ ਜਾਂਦੇ ਤਾਂ ਕੋਈ ਗੱਲ ਨਹੀਂ ਆ, ਆਪਾਂ ਪਾਥੀਆਂ ਬਾਲ ਕੇ ਵੀ, ਚੁੱਲ੍ਹੇ ਬਾਲ ਕੇ ਵੀ ਗੁਜ਼ਾਰੇ ਕਰ ਲਈਦੇ ਆ। ਤੇ ਉਹ ਮੇਰੀ ਆ ਗਈ ਭਰਜਾਈ। ਆਹ ਵੇਖੋ ਤੁਹਾਡਾ ਕਿੰਨਾ ਕੰਮ ਕੀਤਾ, ਗੰਢੇ ਪੁੱਟ ਕੇ ਆ ਲੈ।
ਹਾਂ, ਗੰਢੇ ਪੁੱਟ ਲੈ।
ਤੇ ਮੇਰੀ ਸੋਹਣੀ ਜੀ ਭਰਜਾਈ ਮੇਰੇ ਲਈ ਲੈ ਕੇ ਆਈ ਆ ਕੁਲਫੀ, ਆਈਸਕ੍ਰੀਮ।
ਹਾਂ,
ਤੇ ਆ ਮੈਂ ਤੁਹਾਡੇ ਨਿੰਬੂ ਚੁਰਾਏ ਆ ਵੇਖੋ।
ਇਹਨੂੰ ਦਾ ਅੰਦਰ ਤਾਂ ਤੂੰ।
ਇਹਨੇ ਖਾਧੀ ਕੁਲਫੀ।
ਬਾਹਰ ਨਿਕਲ ਲੈ ਆ ਨਿੰਬੂ ਜਿਹੜੇ ਲਿਆ ਲਿਫਾਫੇ ਦੇ ਵਿੱਚ ਇਹ ਪਾ ਦੇ।
ਇਹ ਨਿੰਬੂ ਕੁਝ ਮੈਂ ਚੁੱਕੇ ਥੱਲਿਓਂ ਤੇ ਕੁਝ ਮੈਂ ਤੋੜੇ ਆ।
ਨਹੀਂ, ਅਜੇ ਹੈਗੇ, ਤੋੜ ਲਓ।
ਨਹੀਂ, ਉਹ ਹਰੇ ਆ ਮੰਮੀ ਜੀ, ਇਹੀ ਪੱਕੇ ਜਿੰਨੇ ਕੁ, ਕੁਝ ਤੇ ਇੱਕ ਵੀ ਹਰਿਆ ਜਿਹਾ।
ਹਾਂ। ਚਾਰ ਚਾਹੀਦਾ ਨਿੰਬੂ ਦਾ?
ਨਹੀਂ, ਚਾਰ ਚ ਨਹੀਂ, ਚਲੋ ਚਾਹੀਦਾ।
ਨਹੀਂ ਕਰਨੇ ਫਿਰ।
ਇਹ ਨਿੰਬੂ ਪਾਣੀ ਪਿਆਸ ਤੇ ਪਾ ਕੇ ਖਾਣ ਲਈ।
ਅੱਛਾ, ਵੇਲਾ ਕਰਨਾ ਸਾਰਿਆਂ ਦਾ ਤੇ ਨਿੰਬੂ ਦਾ ਹੈਗਾ।
ਆਂਦੇ ਪੇਕਿਆਂ ਤੋਂ ਚਾਰ ਨਹੀਂ ਲਿਆਈਦਾ।
ਕੌਣ ਕਹਿੰਦੇ?
ਸਿਆਣੇ ਕਹਿੰਦੇ।
ਮਿਰਚੀ ਮਿਰਚੀ ਤੇ ਵੇਚਾਂਗੇ।
ਤੂੰ ਪੇਕਿਆਂ ਤੋਂ ਥੋੜਾ ਕੱਢਣਾ, ਤੂੰ ਤੇ ਮੁੰਡੇ ਦੇ ਸਹੁਰਿਆਂ ਤੋਂ ਕੱਢਣਾ।
ਆਹੋ, ਮੈਂ ਤੇ ਆਪਣੇ ਨਿਆਣਿਆਂ ਦੇ ਨਾਨਕਿਆਂ ਤੋਂ ਖੜਨਾ।
ਠੰਡਾ ਹੋ ਗਿਆ।
ਇੱਧਰ ਆ ਜਾਓ, ਇੱਧਰ ਆ। ਵੇਖੋ ਕੀ ਬਣ ਜੋ ਤੂੰ ਮੰਨੂ ਕਿੱਥੇ ਆ? ਇੱਧਰ ਆ ਜਾਓ ਪੁੱਤ। ਠੀਕ ਹੈ ਜੀ, ਇਹ ਹੀ ਸਾਡੀ ਵੀਡੀਓ ਤੇ ਅਸੀਂ ਜ਼ਿਆਦਾ ਮੈਨੂੰ ਲੱਗਦਾ ਪਾਤਾ ਰੌਲਾ ਰੱਪਾ, ਕੰਮ ਦੀ ਗੱਲ ਕੋਈ ਕੀਤੀ ਨਹੀਂ ਗੀ। ਖਲੋ ਜਾਓ ਜਰੀ ਤੁਸੀਂ। ਕੁਲਫੀਆਂ ਕਲਫੀਆਂ ਅਸੀਂ ਖਾ ਲਈਆਂ ਵਾ ਤੇ ਹੁਣ ਅਸੀਂ ਕਰਨੀ ਆ ਤਿਆਰੀ ਆਪਣੇ ਘਰ ਦੀ ਜਾਣ ਦੀ।
ਮੈਂ ਜਿੱਤੀ।
ਤੇ ਫਿਰ ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ 'ਚ। ਜੇ ਮੈਂ ਅਨੰਦਪੁਰ ਸਾਹਿਬ ਜਿਹੜੇ ਅਸੀਂ ਗਏ ਸੀ, ਯਾਤਰਾ ਕੀਤੀ, ਉਹ ਵੀਡੀਓ ਸਾਰੀਆਂ ਅਜੇ ਕੁਝ ਪਾਉਣ ਵਾਲੀਆਂ ਵਾ, ਉਹ ਵੀ ਜਲਦੀ ਆਪਾਂ ਅਪਲੋਡ ਕਰਾਂਗੇ। ਤੇ ਇਹ ਆ ਸਾਡਾ ਬਾਲ ਬੱਚਾ ਖੇਡਣ ਮੱਲਣ ਡਿਆ ਵਾ ਤੇ ਇਹਨਾਂ ਦਾ ਇੱਥੇ ਆਣ ਕੇ ਜਾਣ ਨੂੰ ਜੀਅ ਨਹੀਂ ਕਰਦਾ, ਪਰ ਸਾਡੀਆਂ ਵੀ ਮਜਬੂਰੀਆਂ ਹੁੰਦੀਆਂ, ਫਿਰ ਜਾਣਾ ਪੈਂਦਾ ਵਾ। ਚਲੋ ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ ਸਾਰਿਆਂ ਦਾ, ਵਾਹਿਗੁਰੂ ਸਾਰਿਆਂ ਦਾ ਭਲਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ।